ਹਾੜਾਂ ਕਾਰਨ ਜਿਹੜੀ ਮਿੱਟੀ ਐ ਉਹ ਦਰਿਆਵਾਂ ਦੇ ਵਿੱਚ ਆ ਗਈ। ਕਿਸੇ ਸਮੇਂ ਬਿਆਸ ਬਹੁਤ ਚੌੜਾ ਹੁੰਦਾ ਸੀ। ਹੁਣ ਬਿਆਸ ਦਾ ਜਿਹੜੀ ਇਹ ਚੌੜਾਈ ਘਟ ਗਈ, ਪਾਣੀ ਬਹੁਤ ਜ਼ਿਆਦਾ ਆ ਗਿਆ ਉਪਰੋਂ ਤੇ ਉਹਦੇ ਨਾਲ ਮਾਰ ਵਧ ਗਈ। ਅਸੀਂ ਇੱਕ ਸਕੀਮ ਚਲਾਉਣ ਲੱਗੇ ਆਂ ਜਿਸ ਦਾ ਖੇਤ ਉਦੀ ਰੇਤ ਮਤਲਬ ਜਿਨ੍ਹਾਂ ਦੇ ਦਰਿਆਵਾਂ ਦੇ ਕਿਨਾਰੇ ਜ਼ਮੀਨਾਂ ਨੇ ਉਹਨਾਂ ਨੂੰ ਮਿੱਟੀ ਚੱਕਣ ਦੀ ਇਜਾਜ਼ਤ ਦੇ ਰਹੇ ਹਾਂ ਜਦੋਂ ਵੀ ਉਹਨਾਂ ਦੀਆਂ ਟਰਾਲੀਆਂ ਦਰਿਆ ਦੇ ਨੇੜੇ ਜਾਣ ਦੇ ਕਾਬਿਲ ਹੋ ਗਈਆਂ ਤੇ ਜਦੋਂ ਤੱਕ ਉਹ ਜਿਹੜੇ ਮਿੱਟੀ ਨੂੰ ਨਹੀਂ ਚੱਕਦੇ ਅਸੀਂ ਉਹਨਾਂ ਨੂੰ ਪਰਮਿਸ਼ਨ ਦੇਣ ਲੱਗੇ ਆਂ ਔਰ ਉਹਦੇ ਵਿੱਚ ਉਹ ਆਪਣਾ ਜਿਹੜਾ ਮਿੱਟੀ ਹੈ ਉਹ ਅਧੀਚਾ ਮੁਤਾਬਕ ਵੇਚ ਵੀ ਸਕਦੇ ਆ ਸੋ ਜਿਸ ਦਾ ਖੇਤ ਉਸ ਦੀ ਰੇਤ ਦੇ ਤਹਿਤ ਇਹ ਡੀਸਿਲੈਕਟਿੰਗ ਕਹਿੰਦੇ ਆਂਗਰੇਜ਼ੀ ਚ ਇਹਨੂੰ ਕਿ ਲੋਕਾਂ ਨੂੰ ਅਸੀਂ ਇਹ ਪਰਮਿਸ਼ਨ ਦੇਣ ਲੱਗੇ ਆ ਕਿ ਤੁਸੀਂ ਮਿੱਟੀ ਚੱਕ ਲਓ ਆਪਦੇ ਆਪ ਦੇ ਖੇਤ ਚੋਂ ਤੇ ਜੇ ਮਿੱਟੀ ਨੂੰ ਵੇਚਣਾ ਵੇਚ ਲਓ ਜੇ ਤੁਹਾਨੂੰ ਆਪ ਚਾਹੀਦੀ ਹੈ ਕਰੇ ਕਰ ਦੇ ਕਿਸੇ ਅ ਇਸਤੇਮਾਲ ਵਾਸਤੇ ਤਾਂ ਤੁਸੀਂ ਵਰਤ ਲਓ